ਸਤਿ ਸ਼੍ਰੀ ਅਕਾਲ ਜੀ। ਸਾਰੇ ਗੁਰਦਾਸਪੁਰ ਵਾਸੀਆਂ ਨੂੰ ਮੈਂ ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਭੈ ਦਾ ਮਾਹੌਲ ਹੈ ਕਿ ਐਲ ਪੀ ਜੀ ਜਾਂ ਸਾਡੇ ਜਿਹੜੇ ਪੈਟਰੋਲ ਡੀਜ਼ਲ ਹੈ, ਉਹ ਮੁੱਕਣ ਵਾਲਾ ਹੈ। ਸਾਨੂੰ ਕਈ ਥਾਵਾਂ ਤੋਂ ਇਹ ਵੀ ਰਿਪੋਰਟਾਂ ਆਈਆਂ ਕਿ ਬਈ ਸਾਰੇ ਲੋਕ ਇਹਦੇ ਵਿੱਚ ਪੈਟਰੋਲ ਪੰਪਾਂ 'ਤੇ ਭੀੜ ਲਗਾ ਕੇ ਪੈਨਿਕ ਬਾਇੰਗ ਕਰ ਰਿਹਾ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਸਵੇਰੇ ਤੋਂ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਡੇ ਜਿੰਨੇ ਵੀ ਪੈਟਰੋਲ ਪੰਪ ਦੇ ਨਾਲ ਉਹਨਾਂ ਦੇ ਐਸੋਸੀਏਟਿਡ ਡੀਲਰਸ ਨੇ, ਉਹਨਾਂ ਨਾਲ ਸਾਡੀ ਲਗਾਤਾਰ ਗੱਲ ਚੱਲ ਰਹੀ ਸੀਗੀ ਅਤੇ ਹੁਣੇ ਤੁਹਾਨੂੰ ਤੁਸੀਂ ਨਿਊਜ਼ 'ਚ ਵੀ ਪੜ੍ਹਿਆ ਹੋਣਾ ਕਿ ਜਿੰਨੇ ਵੀ ਸਾਡੇ ਰੀਫਿਊਲਿੰਗ ਸਟੇਸ਼ਨ ਨੇ, ਭਾਵੇਂ ਉਹ ਜਲੰਧਰ ਹੈ, ਹੁਸ਼ਿਆਰਪੁਰ ਹੈ, ਬਠਿੰਡਾ ਹੈ, ਉੱਥੇ ਜਿੰਨੀ ਵੀ ਕੋਈ ਹੜਤਾਲ ਜਾਂ ਧਰਨਾ ਸੀ, ਉਹ ਉੱਥੋਂ ਉੱਠ ਗਿਆ। ਸਾਡੇ ਟੋਟਲ ਅਠਾਰਾਂ ਟੈਂਕਰ ਜ਼ਿਲ੍ਹੇ ਦੇ ਇਸ ਵੇਲੇ ਉੱਥੋਂ ਪੈਟਰੋਲ ਜਾਂ ਡੀਜ਼ਲ ਲੈਣ ਲਈ ਗਏ ਹੋਏ ਨੇ। ਸਿਮਿਲਰਲੀ ਕਾਫੀ ਟਰੱਕ ਸਾਡੇ ਐਲ ਪੀ ਜੀ ਲੈਣ ਲਈ ਵੀ ਜਾ ਚੁੱਕੇ ਨੇ, ਜਿਨ੍ਹਾਂ ਦੀ ਸਪਲਾਈ ਰਾਤ ਨੂੰ ਜਾਂ ਸਵੇਰੇ ਵਾਪਸ ਪੂਰੀ ਹੋ ਜਾਣੀ ਹੈ। ਮੈਂ ਤੁਹਾਨੂੰ ਇਹ ਤੁਹਾਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਟਰੋਲ, ਡੀਜ਼ਲ ਜਾਂ ਐਲ ਪੀ ਜੀ ਦੀ ਕੋਈ ਕਿੱਲਤ ਨਹੀਂ ਆਵੇਗੀ। ਪੂਰਾ ਪ੍ਰਸ਼ਾਸਨ ਇਸ ਵੇਲੇ ਇਸ ਵੱਲ ਧਿਆਨ ਦੇ ਰਿਹਾ ਹੈਗਾ ਅਤੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪੈਨਿਕ ਕ੍ਰੀਏਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਕੋਈ ਵੀ ਤੁਹਾਨੂੰ ਦਿੱਕਤ ਆਉਂਦੀ ਹੈ, ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ ਅਠਾਰਾਂ ਸੌ ਇੱਕ ਸੌ ਅੱਸੀ ਅਠਾਰਾਂ ਬਵੰਜਾ, ਸਾਡਾ ਚੌਵੀ ਘੰਟੇ ਖੁੱਲ੍ਹਿਆ ਹੋਇਆ ਟੋਲ ਫਰੀ ਨੰਬਰ ਹੈ। ਜੇ ਕਿਸੇ ਨੂੰ ਕਿਸੇ ਚੀਜ਼ ਦੀ ਕਿੱਲਤ ਆਉਂਦੀ ਹੈ, ਤੁਸੀਂ ਇਸ ਨੰਬਰ 'ਤੇ ਸਾਨੂੰ ਸੰਪਰਕ ਕਰੋ। ਜੇ ਕੋਈ ਬਲੈਕ ਮਾਰਕੀਟਿੰਗ ਕਰ ਰਿਹਾ ਹੈਗਾ ਜਾਂ ਸਟੋਕਿੰਗ ਕਰ ਰਿਹਾ ਹੈ ਕਿਸੇ ਵੀ ਚੀਜ਼ ਦੀ, ਉਹ ਵੀ ਤੁਸੀਂ ਸਾਨੂੰ ਇਸ ਨੰਬਰ 'ਤੇ ਦੱਸ ਸਕਦੇ ਹੋ ਅਤੇ ਅਸੀਂ ਉਸ 'ਤੇ ਤੁਰੰਤ ਐਕਸ਼ਨ ਵੀ ਲਵਾਂਗੇ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਿੱਲਤ ਨਹੀਂ ਆਉਣ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।